ਇੱਕ ਵਾਰੀ ਕਾਂਸ਼ੀ ਦੇ ਵਿੱਚੋਂ ਮਹਾਤਮਾ ਲੰਘਿਆ ਜਾਂਦਾ ਹੈ, ਸਾਧੂ ਲੰਘਿਆ ਜਾਂਦਾ ਹੈ। ਸਾਧ ਸੰਗਤ ਜੀ, ਮਹਾਪੁਰਸ਼ ਲੰਘਿਆ ਜਾਂਦਾ ਹੈ। ਮਹਾਰਾਜ ਰਵਿਦਾਸ ਜੀ ਦਾ ਨਾਂ ਬੜਾ ਸੁਣਿਆ, ਜਸ ਬੜਾ ਸੁਣਿਆ। ਕਹਿੰਦਾ ਕਾਂਸ਼ੀ ਚੋਂ ਲੰਘਦਾ ਜਾਂਦਾ, ਜਾਂਦਾ ਜਾਂਦਾ ਮਹਾਰਾਜ ਦੇ ਦਰਸ਼ਨ ਕਰ ਚੱਲਾਂ, ਦੀਦਾਰ ਹੋ ਜਾਣ। ਕਿਸੇ ਨੂੰ ਪੁੱਛਿਆ, ਕਹਿੰਦੇ ਮਹਾਰਾਜ ਰਵਿਦਾਸ ਜੀ ਕਿੱਥੇ ਰਹਿੰਦੇ ਨੇ? ਉਹਨਾਂ ਦਾ ਡੇਰਾ ਕੋਈ ਮੰਦਰ ਉਹਨਾਂ ਦਾ, ਕੋਈ ਸਰਾਂ ਉਹਨਾਂ ਦੀ। ਦੱਸਣ ਵਾਲੇ ਦੱਸਦੇ, ਕਾਂਸ਼ੀ ਦੇ ਲੋਕ ਕਹਿੰਦੇ ਸਰਾਵਾਂ ਥੋੜੀ ਨੇ, ਮੰਦਰ ਥੋੜੀ ਨੇ, ਉਹ ਕੱਚੀ ਕੁਟੀਆ, ਕਹਿੰਦੇ ਜੋੜੇ ਗੰਢਣ ਦਾ ਕੰਮ ਕਰਦੇ, ਉੱਥੇ ਬੈਠੇ ਹੋਣੇ ਮਹਾਰਾਜ। ਦੱਸਦਾ ਉਹ ਮਹਾਤਮਾ ਜਦੋਂ ਗਿਆ ਨਾ, ਧਿਆਨ ਦਿਓ, ਮਹਾਤਮਾ ਜਾ ਕੇ ਰੱਬ ਦੇ ਪਿਆਰਿਆਂ ਆਦੇਸ਼ ਬੋਲਿਆ, ਮਹਾਰਾਜ ਰਵਿਦਾਸ ਜੀ ਨੂੰ ਆਵਾਜ਼ ਲਾਈ। ਇੱਕਦਮ ਮਹਾਰਾਜ ਰਵਿਦਾਸ ਜੀ ਆਏ ਬਾਹਰ, ਦਰਸ਼ਨ ਕੀਤੇ। ਮਹਾਤਮਾ ਜਨੋ, ਸਾਧੂ ਜਨੋ, ਗੁਰਮੁਖੋ, ਮੇਰੇ ਧੰਨ ਭਾਗ ਤੁਹਾਡੇ ਦਰਸ਼ਨ ਹੋ ਗਏ, ਆਓ। ਕਹਿੰਦੇ ਮੈਂ ਸੋਚਿਆ ਮੈਂ ਹਰਿਦੁਆਰ ਚੱਲਿਆ ਸੀ, ਜਾਂਦਾ ਜਾਂਦਾ ਨਾਲੇ ਜੋੜਾ ਗੰਢਾ ਲੈ ਚੱਲਾਂ, ਨਾਲੇ ਮਹਾਰਾਜ ਦੇ ਦਰਸ਼ਨ ਕਰ ਚੱਲਾਂ ਰਵਿਦਾਸ ਜੀਆਂ ਦੇ। ਜਦੋਂ ਨਾ ਮਹਾਰਾਜ ਦੇ ਦਰਸ਼ਨ ਕੀਤੇ ਰਵਿਦਾਸ ਜੀ ਦੇ, ਉਹ ਮਹਾਤਮਾ ਸਾਧੂ ਨੇ ਉਹ ਕਹਿਣ ਲੱਗਾ, ਕਹਿੰਦਾ ਬਾਬਾ ਜੀ ਇੱਕ ਗੱਲ ਦੀ ਸਮਝ ਨਹੀਂ ਆਈ। ਮਹਾਰਾਜ ਰਵਿਦਾਸ ਜੀ ਨੂੰ ਪੁੱਛਦਾ, ਕਹਿੰਦੇ ਕੀ? ਕਹਿੰਦਾ ਤੁਹਾਡੇ 62 ਦੇਸ਼ਾਂ ਦੇ ਰਾਜੇ ਸ਼ਰਧਾਲੂ, 48 ਰਾਣੀਆਂ ਤੁਹਾਡੀਆਂ ਸ਼ਰਧਾਲੂ, ਐਡੇ ਐਡੇ ਵੱਡੇ ਰਾਜੇ ਤੁਹਾਡੇ ਸੇਵਾਦਾਰ, ਐਡੀਆਂ ਐਡੀਆਂ ਰਾਣੀਆਂ ਤੁਹਾਡੀਆਂ ਮੁਰੀਦ। ਉਹ ਮਹਾਰਾਜ ਮੈਂ ਹੈਰਾਨ ਇਸ ਗੱਲੋਂ ਆ, ਜਿਸ ਮਹਾਪੁਰਸ਼ ਦੇ ਐਡੇ ਐਡੇ ਵੱਡੇ ਸ਼ਰਧਾਲੂ ਹੋਣ, ਉਹਦੇ ਤਾਂ ਵੱਡੇ ਤੋਂ ਵੱਡੇ ਮਹਿਲ, ਵੱਡੇ ਤੋਂ ਵੱਡਾ ਅਡੰਬਰ, ਵੱਡੇ ਤੋਂ ਵੱਡਾ ਡੇਰਾ ਬਣਿਆ ਹੁੰਦਾ ਹੈ। ਉਹ ਮਹਾਰਾਜ ਤੁਸੀਂ ਇੰਨੇ ਰਾਜੇ ਸੇਵਾਦਾਰ, ਇੰਨੀਆਂ ਰਾਣੀਆਂ ਸੇਵਾਦਾਰ, ਆ ਕਾਨਿਆਂ ਦੀ ਛੱਤ ਤੇ ਕੱਚੀ ਕੁੱਲੀ 'ਚ ਰਹਿੰਦੇ ਹੋ। ਮਹਾਰਾਜ ਐਡੀ ਵੱਡੀ ਗਰੀਬੀ ਤੁਹਾਡੇ ਤੇ, ਮੇਰਾ ਜੋੜਾ ਗੰਢੋ। ਉਸ ਵੇਲੇ ਮਹਾਰਾਜ ਰਵਿਦਾਸ ਜੀ ਨਾ ਜੋੜਾ ਗੰਢਦੇ ਨੇ, ਤੇ ਜੋੜਾ ਗੰਢ ਕੇ ਨਾ ਮਹਾਰਾਜ ਰਵਿਦਾਸ ਜੀ ਦੇ ਜੋੜਾ ਗੰਢ ਕੇ ਜਦੋਂ ਦਿੱਤਾ, ਮਹਾਪੁਰਸ਼ ਉਹ ਜਿਹੜੇ ਆਏ ਮਹਾਰਾਜ ਰਵਿਦਾਸ ਕੋਲ, ਉਹ ਕਹਿੰਦੇ ਮੈਂ ਤੁਹਾਨੂੰ ਇੱਕ ਚੀਜ਼ ਦੇ ਕੇ ਜਾਣੀ, ਮੈਂ ਤੁਹਾਨੂੰ ਕੋਈ ਵਸਤੂ ਦੇਣੀ। ਕਹਿੰਦੇ ਦਿਓ। ਮੈਨੂੰ ਤੁਹਾਡੀ ਗਰੀਬੀ ਤੇ ਤਰਸ ਆਇਆ। ਸਾਧ ਸੰਗਤ ਆਪਣੇ ਝੋਲੇ ਚੋਂ, ਆਪਣੀ ਗੋਦੜੀ ਚੋਂ ਉਹਨਾਂ ਨੇ ਇੱਕ ਵੱਟੀ ਕੱਢੀ। ਐ ਵੱਟੀ ਕੱਢ ਕੇ ਨਾ ਗੋਦੜੀ ਚੋਂ ਐ ਹੱਥ ਤੇ ਰੱਖ ਕੇ ਕਹਿੰਦੇ ਮਹਾਰਾਜ ਰਵਿਦਾਸ ਜੀ ਨੂੰ ਕਹਿੰਦੇ, ਮਹਾਰਾਜ ਰਵਿਦਾਸ ਜੀ ਇਹ ਪਤਾ ਕੀ? ਉਹ ਬੰਦਗੀ ਕਰਨ ਵਾਲੇ, ਭਜਨ ਕਰਨ ਵਾਲੇ, ਵੱਟੀ ਹੋਵੇ, ਸੋਨਾ ਹੋਵੇ, ਚਾਂਦੀ ਹੋਵੇ, ਉਹਨਾਂ ਨੂੰ ਮਿੱਟੀ ਜਾਪਦਾ। ਇਹ ਭਲਾ ਕੀ ਤੁਹਾਨੂੰ ਪਤਾ ਹੈ? ਕਹਿੰਦੇ ਕੀ? ਕਹਿੰਦੇ ਮਹਾਰਾਜ ਇਹਨੂੰ ਪਾਰਸ ਦੀ ਵੱਟੀ ਬੋਲਦੇ ਨੇ, ਪਾਰਸ ਦੀ ਵੱਟੀ।
ਸਾਧ ਸੰਗਤ, ਜਦੋਂ ਨਾ ਇਹ ਕੀ ਕਰਦੀ? ਮਹਾਰਾਜ ਰਵਿਦਾਸ ਜੀ ਪੁੱਛਦੇ, ਇਹ ਭਾਈ ਕੀ ਕਰਦੀ? ਕਹਿੰਦੇ ਜਿਸ ਚੀਜ਼ ਨਾਲ ਸੁਹਾਓਗੇ, ਜਿਹੜੀ ਚੀਜ਼ ਨਾਲ, ਉਹ ਸੋਨਾ ਬਣ ਜਾਏਗੀ, ਸੋਨਾ ਬਣ ਜਾਏਗੀ। ਅੱਛਾ ਸਾਧ ਸੰਗਤ, ਉਸ ਵੇਲੇ ਨਾ ਮਹਾਰਾਜ ਤੁਸੀਂ ਇਹਨੂੰ ਵਰਤੋ, ਮੈਂ ਹਰਿਦੁਆਰ ਜਾਵਾਂ, ਜਦੋਂ ਮੁੜਾਂਗਾ ਨਾ ਆ ਕੱਚੀ ਕੁਟੀਆ ਨਹੀਂ ਰਹਿਣੀ, ਕੱਚੇ ਕਾਨੇ ਨਹੀਂ ਰਹਿਣੇ, ਮਿੱਟੀ ਦੀਆਂ ਕੰਧਾਂ ਨਹੀਂ ਰਹਿਣੀਆਂ, ਇੱਥੇ ਬਹੁਤ ਵੱਡੇ ਮਹਿਲ ਬਣੇ ਹੋਣਗੇ। ਮਹਾਰਾਜ ਰਵਿਦਾਸ ਜੀ ਕਹਿੰਦੇ ਇਹਨੂੰ ਬੈਠੋ ਭਾਈ, ਇਕਾਗਰਤਾ ਬਣਾਓ। ਕਹਿੰਦੇ ਉਹ ਵੱਟੀ ਆਏ ਜਦੋਂ ਮਹਾਰਾਜ ਰਵਿਦਾਸ ਜੀ ਕਹਿੰਦੇ ਦੱਸੋ ਬਾਈ, ਕਹਿੰਦੇ ਰੱਖ ਦੋ। ਸਾਧੂ ਨੇ ਨਾ ਉਹ ਕਾਂਸਾਂ ਹੁੰਦੀਆਂ, ਪਰਛੱਤੀਆਂ ਹੁੰਦੀਆਂ ਕੁਟੀਆ 'ਚ, ਕਹਿੰਦੇ ਉੱਥੇ ਰੱਖ ਦੇ। ਉਹ ਮਹਾਤਮਾ ਨੇ ਰੱਖਤੀ, ਜੋੜਾ ਗੰਢਾਇਆ, ਜੋੜਾ ਗੰਢਾ ਕੇ ਚਲੇ ਗਏ ਹਰਿਦੁਆਰ। ਉਹ ਸਾਧੂ ਜਿਹੜੇ ਦੇ ਗਏ ਵੱਟੀ, ਮਹਾਰਾਜ ਫੇਰ ਆਪਣੇ ਉਹੀ ਕੰਮ 'ਚ ਨਾਮ ਜਪਣਾ, ਨਾਮ ਜਪਾਉਣਾ, ਜੋੜੇ ਗੰਢਣੇ। ਸਾਧ ਸੰਗਤ, ਮੈਂ ਹਮੇਸ਼ਾ ਸੰਗਤ ਦੇ ਚਰਨਾਂ 'ਚ ਬੇਨਤੀ ਕੀਤੀ ਏ, ਤੁਸੀਂ ਇੱਕ ਚੀਜ਼ ਸੋਚ ਕੇ ਵੇਖੋ, ਜਿਹੜਾ ਬੰਦਾ ਪ੍ਰਧਾਨ ਮੰਤਰੀ ਦਾ ਪੀਏ ਹੋਵੇ, ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਹੁਤ ਵੱਡੀ ਗੱਲ ਏ। ਜਿਹੜਾ ਬੰਦਾ ਕਿਸੇ ਮੁੱਖ ਮੰਤਰੀ ਦਾ, ਕਿਸੇ MLA ਦਾ ਪੀਏ ਹੋਏ, ਤੁਸੀਂ ਉਹਨੂੰ ਕਦੇ ਚਪੜਾਸੀ ਲੱਗਿਆ ਨਹੀਂ ਵੇਖੋਗੇ, ਤੁਸੀਂ ਉਹਨੂੰ ਕਦੇ ਨੀਚ ਕੰਮ ਕਰਦਾ ਨਹੀਂ ਵੇਖੋਗੇ। ਜਿਹੜਾ ਦੁਨਿਆਵੀ ਪ੍ਰਧਾਨ ਮੰਤਰੀ ਦਾ ਪੀਏ ਕਦੇ ਨਹੀਂ ਤੁਸੀਂ ਵੇਖੋਗੇ ਕਿਸੇ ਦੇ ਜੋੜੇ ਗੰਢਦਾ, ਕਿਸੇ ਦੀਆਂ ਜੁੱਤੀਆਂ ਗੰਢਦਾ, ਕਿਸੇ ਦੇ ਜੋੜੇ ਬਣਾ ਕੇ ਦਿੰਦਾ ਹੈ। ਗੁਰਮੁਖੋ, ਜਦੋਂ ਇੱਕ ਦੁਨਿਆਵੀ ਪ੍ਰਧਾਨ ਮੰਤਰੀ ਦਾ ਪੀਏ ਜੋੜੇ ਨਹੀਂ ਗੰਢ ਸਕਦਾ, ਜੁੱਤੀਆਂ ਨਹੀਂ ਗੰਢ ਸਕਦਾ, ਵੱਡਾ ਅਹੁਦਾ ਭਾਲਦਾ ਹੈ, ਵੱਡੇ ਅਹੁਦੇ ਤੇ ਬੈਠਾ ਹੁੰਦਾ ਹੈ। ਜਦੋਂ ਇੱਕ ਦੁਨਿਆਵੀ ਪ੍ਰਧਾਨ ਮੰਤਰੀ ਦਾ ਪੀਏ ਐਸੇ ਕੰਮ ਨਹੀਂ ਕਰਦਾ, ਚੇਤੇ ਰੱਖਿਓ ਮਹਾਰਾਜ ਰਵਿਦਾਸ ਜੀ, ਜਿਹਨੂੰ ਅਕਾਲ ਪੁਰਖ ਵਾਹਿਗੁਰੂ ਨੇ ਇਸ ਧਰਤੀ ਤੇ ਜਦੋਂ ਪਾਪਾਂ ਦਾ ਹਨੇਰਾ ਛਾ ਗਿਆ, ਜਦੋਂ ਮਹਾਰਾਜ ਰਵਿਦਾਸ ਜੀ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਆਪ ਭੇਜਿਆ ਹੋਵੇ, ਅਕਾਲ ਪੁਰਖ ਵਾਹਿਗੁਰੂ ਦੇ ਡੂਮ ਆਏ ਹੋਣ, ਉਸ ਮਹਾਪੁਰਸ਼ ਨੂੰ ਜੋੜਿਆਂ 'ਚ ਬਹਿਣ ਦੀ ਕੀ ਲੋੜ ਹੈ? ਉਹ ਕਿਉਂ ਜੁੱਤੀਆਂ ਗੰਢਣਗੇ ਕਿਸੇ ਦੀਆਂ? ਉਹ ਕਿਉਂ ਜੋੜੇ ਗੰਢਣਗੇ? ਚੇਤੇ ਰੱਖਿਓ, ਮਹਾਰਾਜ ਰਵਿਦਾਸ ਜੀਆਂ ਨੇ ਜੋੜਿਆਂ 'ਚ ਬਹਿ ਕੇ, ਜੁੱਤੀਆਂ 'ਚ ਬਹਿ ਕੇ ਸਾਡੇ ਵਰਗੇ ਗਰੀਬਾਂ ਦੇ, ਸਾਡੇ ਵਰਗੇ ਨਿਮਾਣਿਆਂ ਦੇ ਕਿਰਦਾਰ ਉੱਚੇ ਚੁੱਕਣੇ ਸੀ।
ਸਾਡੇ ਵਰਗੇ ਲੋਕਾਂ ਦੇ ਕਿਰਦਾਰ ਉੱਚੇ ਚੁੱਕਣ ਵਾਸਤੇ ਤਾਂ ਜੋੜੇ ਗੰਢੇ ਨੇ, ਉਹਨਾਂ ਨੂੰ ਲੋੜ ਨਹੀਂ ਸੀ ਜੋੜੇ ਗੰਢਣ ਦੀ। ਉਹ ਤਾਂ ਅਕਾਲ ਪੁਰਖ ਵਾਹਿਗੁਰੂ ਦਾ ਹੋਵੇ ਮੁਰੀਦ, ਅਕਾਲ ਪੁਰਖ ਵਾਹਿਗੁਰੂ ਦਾ ਭੇਜਿਆ ਹੋਵੇ ਬੰਦਾ, ਉਹ ਲੋਕਾਂ ਦੇ ਜੁੱਤੀਆਂ ਗੰਢੇ? ਉਹ ਨਾ ਨਾ। ਸਾਧ ਸੰਗਤ ਜੀ, ਮਹਾਰਾਜ ਨੇ ਜੋੜੇ ਗੰਢਣੇ, ਜੋੜੇ ਗੰਢਣਾ ਬਹਾਨਾ ਸੀ। ਕਾਹਦੇ ਜੋੜੇ? ਆਵਾਜ਼ ਬਾਈ ਘੱਟ ਗਈ। ਜੋੜੇ ਗੰਢਣੇ, ਜੋੜੇ ਕਾਹਦੇ ਗੰਢਣੇ? ਜਿੰਨੇ ਜੋੜੇ ਗੰਢਾਉਣ ਆਉਣਾ ਨਾ ਮਹਾਰਾਜ ਰਵਿਦਾਸ ਜੀ, ਹੁਣ ਬੋਲਦੇ ਤਾਂ ਅਸੀਂ ਵੀ ਹਾਂ, ਬੋਲੀ ਤਾਂ ਸਾਡੀ ਵੀ ਹੈ, ਪਰ ਜਦੋਂ ਰੱਬ ਦੇ ਪਿਆਰੇ ਬੋਲਦੇ ਨੇ ਨਾ, ਐਂ ਦਿਲ ਕਰਦਾ ਵੀ ਉਹ ਬੋਲੀ ਜਾਏ ਤੇ ਅਸੀਂ ਸੁਣੀ ਜਾਈਏ। ਬੋਲਦੇ ਸਾਰੇ ਨੇ, ਬੋਲਣ ਬੋਲਣ ਵਿੱਚ ਫਰਕ ਹੈ। ਮਹਾਰਾਜ ਰਵਿਦਾਸ ਜੀ ਤੋਂ ਜਦੋਂ ਜੋੜੇ ਗੰਢਾਉਣ ਆਉਣਾ, ਇੰਨੇ ਪਿਆਰ ਨਾਲ ਕਹਿਣਾ, ਭਾਈ ਨਾਮ ਜਪਿਆ ਕਰ, ਬੰਦਗੀ ਕਰਿਆ ਕਰ, ਸਿਮਰਨ ਕਰਿਆ ਕਰ। ਜਦੋਂ ਮਹਾਰਾਜ ਰਵਿਦਾਸ ਜੀ ਨੇ ਐਂ ਬੋਲਣਾ, ਜੋੜਾ ਤਾਂ ਕੀ, ਦਿਲ ਵੀ ਨਾਲ ਹੀ ਗੰਢ ਦਿੰਦੇ ਸੀ। ਸਾਧੂ ਦੇ ਬੋਲਣ 'ਚ ਤੇ ਆਮ ਬੰਦੇ ਦੇ ਬੋਲਣ 'ਚ, ਅਸੀਂ ਜਦੋਂ ਬੋਲਦੇ ਹਾਂ ਸਾਡੇ ਮੂੰਹ 'ਚ ਤਾਂ ਗਾਲਾਂ ਨਿਕਲਦੀਆਂ, ਕੁੜੱਤਣ ਨਿਕਲਦੀ, ਅਸੀਂ ਤਾਂ ਐਸੇ ਬੋਲ ਬੋਲਦੇ ਹਾਂ ਅਗਲੇ ਨੂੰ ਤੜਫਾ ਕੇ ਰੱਖ ਦਿੰਦੇ ਹਾਂ। ਪਰ ਜਦੋਂ ਰੱਬ ਦੇ ਪਿਆਰੇ ਬੋਲਦੇ ਨੇ ਨਾ, ਮਹਾਪੁਰਸ਼ਾਂ ਦੀ ਬੰਦਗੀ ਬੋਲਦੇ। ਇਸੇ ਕਰਕੇ ਮੈਂ ਬੋਲਿਆ ਸੀ, ਸਾਧੂ ਨਹੀਂ ਬੋਲਦਾ ਸਾਧੂ ਦੀ ਬੰਦਗੀ ਬੋਲੇ, ਸਾਧੂ ਨਹੀਂ ਬੋਲਦਾ ਸਾਧੂ ਦੀ ਬੰਦਗੀ ਬੋਲੇ,
ਸਾਧੂ ਨੀ ਬੋਲਦਾ ਸਾਧੂ ਦੀ ਬੰਦਗੀ ਬੋਲੇ, ਸਾਧੂ ਨੀ ਬੋਲਦਾ ਸਾਧੂ ਦੀ ਬੰਦਗੀ ਬੋਲੇ,
ਹੋ ਸਾਧੂ ਨਹੀਂ ਬੋਲਦਾ
ਸਾਧੂ ਦੀ ਬੰਦਗੀ ਬੋਲੇ, ਸਾਧੂ ਨੀ ਬੋਲਦਾ ਸਾਧੂ ਦੀ ਬੰਦਗੀ ਬੋਲੇ।
ਇਹ ਮਹਾਪੁਰਸ਼ਾਂ ਦੀ ਬੰਦਗੀ। ਕਹਿੰਦੇ ਨਾਮ ਜਪਣਾ, ਨਾਮ ਜਪਾਉਣਾ। ਕਹਿੰਦੇ ਜਦੋਂ ਕੁਝ ਸਮੇਂ ਬਾਅਦ ਦਿਨ ਲੰਘੇ, ਮਹੀਨੇ ਲੰਘੇ, ਸੁਣਿਓ ਆ ਕੈਮਰੇ ਵਾਲੇ ਵੀਰਾਂ ਨੂੰ ਬੇਨਤੀ, ਇੱਕ ਥਾਂ ਤੇ ਟਿਕਾਓ ਇਹਨਾਂ ਨੂੰ, ਐਂ ਵਿੱਚ ਜਿੰਨਾ ਚਿਰ ਸੰਗਤ ਆਹਮਣੋ ਸਾਹਮਣੇ ਨਾ ਹੋਵੇ ਫੇਰ ਗੱਲ ਨਹੀਂ ਬਣਦੀ ਕਥਾ ਕਰਨ ਦੀ। ਇੱਕ ਥਾਂ ਤੇ ਟਿਕਾ ਦਿਓ, ਜਦੋਂ ਧਾਰਨਾ ਚੱਲਦੀ ਉਦੋਂ ਘੁਮਾ ਲਿਆ ਕਰੋ, ਸ਼ਬਦ ਪੜ੍ਹਦੇ ਧਿਆਨ ਦੇ। 3 ਮਹੀਨਿਆਂ ਬਾਅਦ ਜਦੋਂ ਕਹਿੰਦੇ ਉਹ ਮਹਾਪੁਰਸ਼ ਵੱਟੀ ਦੇ ਗਏ ਸੀ, ਜਦੋਂ ਵਾਪਸ ਆਏ, ਕਹਿੰਦੇ ਜਾਂਦੇ ਜਾਂਦੇ ਮਹਾਰਾਜ ਰਵਿਦਾਸ ਜੀ ਨੂੰ ਮਿਲ ਚੱਲੀਏ, ਨਾਲੇ ਵੱਟੀ ਲੈ ਚੱਲਦੇ ਆਂ ਆਪਣੇ। ਹੁਣ ਤਾਂ ਬਹੁਤ ਵੱਡਾ ਮਹਿਲ ਬਣ ਗਿਆ ਹੋਏਗਾ, ਸੋਨੇ ਦੇ ਮਹਿਲ ਬਣ ਗਏ ਹੋਣਗੇ, ਅਮੀਰ ਹੋ ਗਏ ਹੋਣਗੇ ਮਹਾਰਾਜ ਰਵਿਦਾਸ। ਸਾਧ ਸੰਗਤ ਜੀ, ਕਹਿੰਦੇ ਜਦੋਂ ਕਾਂਸ਼ੀ ਦੀ ਧਰਤੀ ਤੇ ਸਾਧੂ ਪਹੁੰਚੇ ਜਿੱਥੇ ਮਹਾਰਾਜ ਦੀ ਕੁਟੀਆ ਹੈ, ਜਦੋਂ ਉਸ ਸਥਾਨ ਤੇ ਪਹੁੰਚੇ ਸਾਧੂ ਹੱਕਾ ਬੱਕਾ ਰਹਿ ਗਿਆ। ਕਹਿੰਦਾ ਆ ਕੀ, ਹੈਰਾਨ ਰਹਿ ਗਿਆ ਵੇਖ ਕੇ।
ਬੋਲੇ ਆਦੇਸ਼। ਮਹਾਰਾਜ ਰਵਿਦਾਸ ਜੀ ਸਤਕਾਰ ਨਾਲ ਬਹਾਇਆ, ਅੰਦਰ ਬੁਲਾਇਆ। ਸਾਧ ਸੰਗਤ, ਸਾਧੂ ਹੈਰਾਨ ਹੋ ਕੇ ਪੁੱਛਦਾ ਹੈ, ਕਹਿੰਦਾ ਬਾਬਾ ਜੀ, ਉਹ ਮਹਾਰਾਜ ਰਵਿਦਾਸ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਨੀ। ਕਹਿੰਦੇ ਦੱਸ ਬਈ। ਕਹਿੰਦੇ ਜਿੱਦਣ ਮੈਂ ਯਾਤਰਾ ਤੇ ਗਿਆ ਸੀ, ਜੋੜਾ ਗੰਢਾ ਕੇ ਤੁਹਾਡੇ ਤੋਂ ਲੈ ਕੇ ਗਿਆ ਸੀ ਤੇ ਤੁਹਾਨੂੰ ਇੱਕ ਵੱਟੀ ਦਿੱਤੀ ਸੀ। ਮਹਾਰਾਜ, ਜਿਸ ਬੰਦੇ ਕੋਲੋਂ ਵੱਟੀ ਜਾਂਦੀ ਏ, ਜਿਸ ਬੰਦੇ ਕੋਲੋਂ ਉਹ ਵੱਟੀ ਜਾਂਦੀ ਏ, ਉਹ ਮਹਾਰਾਜ ਉਹ ਤਾਂ ਲੋਹੇ ਤੋਂ ਸੋਨਾ ਬਣਾ ਦਿੰਦੀ, ਕੱਚੀਆਂ ਕੁੱਲਾਂ ਤੋਂ ਪੱਕੀਆਂ ਕੁੱਲੀਆਂ ਬਣਾ ਦਿੰਦੀ। ਕਹਿੰਦਾ ਮੈਂ ਤੁਹਾਨੂੰ ਪਾਰਸ ਦੀ ਵੱਟੀ ਦੇ ਕੇ ਗਿਆ, ਨਾ ਤੁਹਾਡੇ ਕਾਨਿਆਂ ਦੀ ਛੱਤ ਬਦਲੀ, ਨਾ ਤੁਹਾਡੇ ਆ ਮਿੱਟੀ ਦੇ, ਤੁਸੀਂ ਤਾਂ ਉਸੇ ਕੁਟੀਆ 'ਚ ਰਹਿ ਰਹੇ ਹੋ। ਮਹਾਰਾਜ ਰਵਿਦਾਸ ਜੀ ਪਤਾ ਕੀ ਕਹਿੰਦੇ? ਕਹਿੰਦੇ ਸਾਧੂ ਜਨੋ, ਕਿੱਥੇ ਰੱਖ ਗਏ ਸੀ ਵੱਟੀ? ਉਹ ਜਿਹੜੀ ਪਾਰਸ ਦੀ ਵੱਟੀ ਕਿੱਥੇ ਰੱਖ ਗਏ ਸੀ? ਕਹਿੰਦੇ ਉਹ ਕਾਨਸ। ਕਹਿੰਦੇ ਵੇਖੋ ਭਲਾ, ਜਿਸ ਥਾਂ ਤੇ ਵੱਟੀ ਰੱਖੀ ਸੀ, ਜਦੋਂ ਉੱਠ ਕੇ ਉਹ ਮਹਾਤਮਾ ਵੇਖਦੇ ਨੇ, ਐ ਆਪਣੀ ਵੱਟੀ ਚੁੱਕੀ ਤੇ ਚੁੱਕ ਕੇ ਪਤਾ ਕੀ ਕਹਿੰਦੇ? ਕਹਿੰਦੇ ਮਹਾਰਾਜ ਰਵਿਦਾਸ ਜੀ, ਇਹ ਤਾਂ ਉੱਥੇ ਹੀ ਪਈ ਜਿੱਥੇ ਮੈਂ ਰੱਖ ਗਿਆ ਸੀ। ਮੈਨੂੰ ਤਾਂ ਐਂ ਲੱਗਦਾ ਤੁਸੀਂ ਜਿਵੇਂ ਵੇਖਿਆ ਵੀ ਨਾ ਹੋਵੇ ਇਹਦੇ ਵੱਲ। ਉਸ ਵੇਲੇ ਹੱਥ ਜੋੜੇ ਮਹਾਰਾਜ ਰਵਿਦਾਸ ਜੀ ਨੇ। ਹੱਥ ਜੋੜ ਕੇ ਪਤਾ ਕੀ ਕਹਿੰਦੇ? ਕਹਿੰਦੇ ਤੁਹਾਨੂੰ ਮੇਰੇ ਗਰੀਬ ਦੀ ਗਰੀਬੀ ਤੇ ਤਰਸ ਆਇਆ। ਸੁਣਿਓ, ਮੇਰੇ ਗਰੀਬ ਦੀ ਗਰੀਬੀ ਤੇ ਤੁਹਾਨੂੰ ਤਰਸ ਆਇਆ, ਉਹ ਤੁਹਾਡਾ ਧੰਨਵਾਦ। ਪਰ ਤੁਹਾਨੂੰ ਇੱਕ ਗੱਲ ਦੱਸਾਂ ਮਹਾਪੁਰਸ਼ੋ, ਮੈਨੂੰ ਵਾਹਿਗੁਰੂ ਨੇ ਆਪਣੇ ਨਾਮ ਵਿੱਚ ਇੰਨਾ ਕੁ ਰੰਗ ਦਿੱਤਾ ਹੈ, ਇੰਨਾ ਕੁ ਨਾਮ ਦਾ ਰੰਗ ਚੜਾਤਾ ਹੈ, ਕਹਿੰਦੇ ਮੈਨੂੰ ਹੁਣ ਇਹ ਪਾਰਸ ਦੀ ਵੱਟੀ 'ਚ, ਸੋਨੇ 'ਚ ਤੇ ਮਿੱਟੀ 'ਚ ਕੋਈ ਬਹੁਤਾ ਅੰਤਰ ਨਹੀਂ ਲੱਗਦਾ। ਮਿੱਟੀ ਵੀ ਇੱਕ ਸਮਾਨ ਤੇ ਸੋਨਾ ਵੀ ਇੱਕ ਸਮਾਨ। ਔਰ ਦੂਜੀ ਗੱਲ, ਵਾਹਿਗੁਰੂ ਆਪਣਾ ਨਾਮ ਦੇਵੇ, ਵਾਹਿਗੁਰੂ ਆਪਣੇ ਵਿੱਚ ਸਮਾ ਲਏ। ਮੈਂ ਤਾਂ ਸਵਾਸ ਸਵਾਸ ਇਹ ਮੰਗਦਾ, ਮੈਨੂੰ ਕੋਈ ਮਾਇਆ ਦੀ ਲੋੜ ਨਹੀਂ, ਕੁੱਲੀ 'ਚ ਰਹਿ ਕੇ ਦਿਨ ਕੱਟਣੇ ਮਨਜ਼ੂਰ ਨੇ। ਮੈਂ ਤਾਂ ਆਪਣੇ ਮਹਾਰਾਜ ਦੇ ਚਰਨਾਂ 'ਚ ਦਿਨ ਰਾਤ ਇਹ ਬੇਨਤੀਆਂ ਕਰਦਾ, ਤੋਰੀ ਨਾ ਟੁੱਟੈ, ਛੋਰੀ ਨਾ ਛੂਟੈ, ਐਸੀ ਮਾਧੋ। ਉਹ ਤਾਂ ਇੱਥੋਂ ਤੱਕ ਕਹਿੰਦੇ, ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ, ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰਾ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। 40 ਸ਼ਬਦ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਨੇ। ਸਾਧ ਸੰਗਤ ਜੀ, ਕਾਹਨਾ, ਪੀਲੂ, ਛੱਜੂ, ਜਦੋਂ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਲਿਖੀ ਨਾ, ਬੜੇ ਉਦੋਂ ਆਪਣੀ ਬਾਣੀ, ਆਪਣੀਆਂ ਰਚਨਾਵਾਂ ਲੈ ਕੇ ਆਏ ਸੀ।
ਪਰ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਉਹਨਾਂ ਰੱਬ ਦੇ ਪਿਆਰਿਆਂ, ਉਹਨਾਂ ਅਗੰਮੀ ਰੂਹਾਂ, ਉਹਨਾਂ ਮਹਾਪੁਰਸ਼ਾਂ, ਉਹਨਾਂ ਤਤਬੇਤਿਆਂ ਨੂੰ ਥਾਂ ਦਿੱਤੀ ਜਿਨ੍ਹਾਂ ਦੀ ਬਾਣੀ ਨੇ ਇਸ ਸੰਸਾਰ ਨੂੰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਿਆ। ਸਾਧ ਸੰਗਤ, ਉਹ ਸਾਧੂ ਨੂੰ ਕਹਿੰਦੇ ਮੈਨੂੰ ਤਾਂ ਨਾਮ ਦਾ ਹਾਰ ਏ, ਮੈਂ ਪਰਸ ਦੀ ਵੱਟੀ ਤੋਂ ਕੀ ਕਰਨਾ? ਮਹਾਪੁਰਸ਼ੋ ਤੁਹਾਡਾ ਧੰਨਵਾਦ। ਜਦੋਂ ਸਾਧੂ ਜਾਣ ਲੱਗਿਆ ਨਾ, ਜਾਂਦਾ ਜਾਂਦਾ ਇੱਕ ਗੱਲ ਕਹਿ ਗਿਆ, ਕਹਿੰਦਾ ਕਾਂਸ਼ੀ ਦੇ ਲੋਕੋ, ਜਿਹੜੇ ਲੋਕ ਕਹਿੰਦੇ ਮਹਾਰਾਜ ਰਵਿਦਾਸ ਜੀ ਜੁੱਤੀਆਂ ਗੰਢਦੇ ਨੇ, ਜੋੜੇ ਗੰਢਦੇ ਨੇ, ਜੁੱਤੀਆਂ 'ਚ ਰਹਿੰਦੇ ਨੇ, ਕਹਿੰਦਾ ਮੈਂ ਆਪਣੀਆਂ ਅੱਖਾਂ ਨਾਲ ਇੱਕ ਗੱਲ ਵੇਖ ਲਈ ਕਿ ਲੋਕੀ ਕਹਿੰਦੇ ਜੋੜੇ ਗੰਢਦਾ, ਲੋਕੀ ਕਹਿੰਦੇ ਜੋੜੇ ਗੰਢਦਾ,
ਲੋਕੀ ਕਹਿੰਦੇ ਜੋੜੇ ਗੰਢਦਾ, ਲੋਕੀ ਕਹਿੰਦੇ ਜੋੜੇ,
ਲੋਕੀ ਕਹਿੰਦੇ ਜੋੜੇ,
ਲੋਕੀ ਕਹਿੰਦੇ ਜੋੜੇ ਗੰਢਦਾ,
ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ।
ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ। ਲੋਕੀ ਕਹਿੰਦੇ ਜੋੜੇ ਗੰਢਦਾ,
ਉਹ ਗੰਢਦਾ ਤਕਦੀਰਾਂ ਨੂੰ।
ਲੋਕੀ ਕਹਿੰਦੇ
ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ।
ਇਹ ਤਾਂ ਲੋਕ ਬੋਲਦੇ ਨੇ, ਪਰ ਮਹਾਰਾਜ ਮੈਨੂੰ ਪੁੱਛ ਕੇ ਵੇਖੋ, ਕਹਿੰਦੇ ਤਕਦੀਰਾਂ ਗੰਢਣ ਆਏ। ਸਾਧ ਸੰਗਤ ਜੀ, ਜੇ ਪੰਡਤਾਂ ਨੇ, ਜੇ ਜਾਤ ਦੇ ਹੰਕਾਰੀਆਂ ਨੇ, ਭਾਵੇਂ ਉਹ ਮਹਾਰਾਜ ਬਾਬਾ ਨਾਮਦੇਵ ਜੀ, ਮਹਾਰਾਜ ਬਾਬਾ ਕਬੀਰ ਸਾਹਿਬ ਸੰਗਲਾਂ 'ਚ ਬੰਨ ਕੇ ਸਮੁੰਦਰ ਵਿੱਚ ਡੋਬਿਆ, ਭਾਵੇਂ ਮਹਾਰਾਜ ਰਵਿਦਾਸ ਜੀ ਨਾਲ ਪੰਡਤਾਂ ਈਰਖਾ ਕੀਤੀ, ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਪਤਾ ਕੀ ਕਹਿੰਦੇ? ਕਹਿੰਦੇ ਆ ਰੱਬ ਦੇ ਪਿਆਰੇ ਮਹਾਪੁਰਸ਼ੋ, ਜੇ ਇਹਨਾਂ ਜਾਤ ਦੇ ਹੰਕਾਰੀਆਂ ਨੇ ਤੁਹਾਨੂੰ ਮੰਦਰ ਵਿੱਚੋਂ ਧੱਕੇ ਮਾਰ ਕੇ ਜਾਤ ਦਾ ਹੰਕਾਰ ਕਰਕੇ ਬਾਹਰ ਕੱਢਿਆ ਨਾ, ਕਹਿੰਦੇ ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਨੂੰ ਆਪਣੇ ਸੋਨੇ ਦੇ ਹਰਮੰਦਰਾਂ ਵਿੱਚ ਬਾਵਾਂਗਾ, ਸੋਨੇ ਦੇ ਹਰਮੰਦਰਾਂ 'ਚ। ਔਰ ਚੇਤੇ ਰੱਖਿਓ, ਇੱਕ ਮਿੰਟ ਵਿੱਚ ਕਰੋੜਾਂ ਸਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਝੁਕਦੇ ਨੇ, ਕਰੋੜਾਂ ਸਿਰ। ਜਦੋਂ ਗੁਰੂ ਸਾਹਿਬ ਨੂੰ ਮੱਥਾ ਟੇਕਦੇ ਆ ਨਾ, ਇਸੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਮਹਾਰਾਜ ਰਵਿਦਾਸ ਜੀ ਵੀ ਬੈਠੇ ਨੇ, ਸਿਜਦਾ ਉਹਨਾਂ ਨੂੰ ਵੀ ਨਾਲ। ਤੇ ਕੱਲੀ ਇੱਥੇ ਬਸ ਨਹੀਂ, ਤੁਸੀਂ ਕਦੇ ਦਰਬਾਰ ਸਾਹਿਬ ਜਾਓ, ਹਰਮੰਦਰ ਸਾਹਿਬ ਦੀ ਧਰਤੀ ਤੇ, ਤੁਹਾਡੇ ਚੋਂ ਬੜੇ ਗਏ ਹੋਣਗੇ। ਜਦੋਂ ਹਰਮੰਦਰ ਸਾਹਿਬ ਮੱਥਾ ਟੇਕ ਕੇ ਸ਼ਾਮ ਨੂੰ ਅੱਖਾਂ ਮੀਚ ਕੇ ਸਿੱਖ ਬਹਿੰਦਾ ਹੈ ਨਾ, ਤੇ ਉੱਥੇ ਕੀ ਚੱਲਦਾ ਹੈ? ਨਾਮ ਤੇਰੋ ਆਰਤੀ ਮਜਨ ਮੁਰਾਰੇ। ਕੀ ਲੱਗਦਾ ਭਲਾ? ਉਹ ਰਾਗੀ ਸਿੰਘ ਗੁਰੂ ਕੇ ਵਜ਼ੀਰ, ਗੁਰੂ ਦੇ ਪਿਆਰੇ, ਉਹ ਜਦੋਂ ਉਹ ਸ਼ਬਦ ਬੋਲਦੇ ਨੇ ਗੁਰੂ ਦੇ ਪਿਆਰਿਆਂ ਦੇ ਵਿੱਚ ਬਹਿ ਕੇ, ਮਹਾਰਾਜ ਰਵਿਦਾਸ ਜੀ ਅੱਜ ਵੀ ਉੱਥੇ ਹਰਿਮੰਦਰ ਸਾਹਿਬ ਚੋਂ ਹੋਕਾ ਦਿੰਦੇ ਨੇ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ
ਸਗਲ ਪਸਾਰੇ।
ਜਦੋਂ ਉੱਥੇ ਬੈਠੀ ਰਹਿਣਾ ਤੇ ਸੁਣੀ ਰਹੇ। ਹਰਮੰਦਰ ਸਾਹਿਬ ਵਿੱਚ ਗੁਰੂ ਰਵਿਦਾਸ ਜੀ ਤੇਰੀ ਆਰਤੀ ਹੋਵੇ, ਦੋ ਵੇਲੇ ਕੰਨਾਂ ਵਿੱਚ ਪੈਂਦੀ ਮੈਲ ਮਨਾਂ ਦੀ ਧੋਵੇ।
ਸਾਹਿਬ ਵਿੱਚ ਗੁਰੂ ਰਵਿਦਾਸ ਜੀ
ਤੇਰੀ ਆਰਤੀ ਹੋਵੇ,
ਦੋ ਵੇਲੇ ਕੰਨਾਂ ਵਿੱਚ ਪੈਂਦੀ ਮੈਲ ਮਨਾਂ ਦੀ ਧੋਵੇ।
ਪਾਣੀ ਉੱਤੇ ਪੱਥਰ ਤਾਰ ਕੇ, ਪਾਣੀ ਉੱਤੇ ਪੱਥਰ ਤਾਰ ਕੇ ਸਾਰੇ ਕੱਢ ਨਿਚੋੜ ਗਿਆ। ਮੇਰਾ ਸਤਿਗੁਰ ਜੋੜੇ ਗੰਢ ਕੇ ਸੱਚੇ ਰੱਬ ਨਾਲ ਗੰਢਾਂ ਜੋੜ ਗਿਆ। ਸਤਿਗੁਰ ਜੋੜੇ ਗੰਢ ਕੇ ਸੱਚੇ ਰੱਬ ਨਾਲ ਗੰਢਾਂ ਜੋੜ ਗਿਆ।
ਮੇਰਾ ਸਤਿਗੁਰ ਜੋੜੇ ਗੰਢ ਕੇ ਸੱਚੇ ਰੱਬ ਨਾਲ ਗੰਢਾਂ ਜੋੜ ਗਿਆ। ਮੇਰਾ ਸਤਿਗੁਰ ਜੋੜੇ ਗੰਢ ਕੇ ਸੱਚੇ ਰੱਬ ਨਾਲ ਗੰਢਾਂ ਜੋੜ ਗਿਆ।
ਮੇਰਾ ਸਤਿਗੁਰ ਜੋੜੇ ਗੰਢ ਕੇ
ਸੱਚੇ ਰੱਬ ਨਾਲ ਗੰਢਾਂ ਜੋੜ ਗਿਆ।
ਮੇਰਾ
ਸਤਿਗੁਰ ਜੋੜੇ ਗੰਢ ਕੇ ਸੱਚੇ ਰੱਬ ਨਾਲ ਗੰਢਾਂ ਜੋੜ ਗਿਆ।
ਕਾਂਸ਼ੀ ਦੇ ਵਿੱਚ ਜਨਮ ਧਾਰਿਆ ਮੇਰੇ ਪ੍ਰੀਤਮ ਪਿਆਰੇ ਨੇ।
ਕਾਂਸ਼ੀ ਦੇ ਵਿੱਚ ਜਨਮ ਧਾਰਿਆ ਮੇਰੇ ਪ੍ਰੀਤਮ ਪਿਆਰੇ ਨੇ।
ਉਹ ਪੜ ਪੜ ਜੱਗ ਪਵਿੱਤਰ ਹੋਇਆ ਜੋ ਵੀ ਸ਼ਬਦ ਉਚਾਰੇ ਨੇ।
ਪੜ ਪੜ ਜੱਗ ਪਵਿੱਤਰ ਹੋਇਆ ਜੋ ਵੀ ਸ਼ਬਦ ਉਚਾਰੇ ਨੇ।
ਭੁੱਲੇ ਭਟਕੇ ਰਾਹੀਆਂ ਨੂੰ ਸਿੱਧੇ ਰਾਹੇ ਮੋੜ ਗਿਆ। ਮੇਰਾ ਸਤਿਗੁਰ ਜੋੜੇ ਗੰਢ ਕੇ ਸੱਚੇ ਰੱਬ ਨਾਲ ਗੰਢਾਂ ਜੋੜ ਗਿਆ। ਸਤਿਗੁਰ ਜੋੜੇ ਗੰਢ ਕੇ ਰੱਬ ਨਾਲ ਗੰਢਾਂ ਜੋੜ ਗਿਆ।
ਮੇਰਾ ਸਤਿਗੁਰ ਜੋੜੇ
ਗੰਢ ਕੇ
ਸੱਚੇ ਰੱਬ ਨਾਲ ਗੰਢਾਂ ਜੋੜ ਗਿਆ। ਸਤਿਗੁਰ ਜੋੜੇ ਗੰਢ ਕੇ ਸੱਚੇ ਰੱਬ ਨਾਲ ਗੰਢਾਂ ਜੋੜ ਗਿਆ।
ਐਸੀਆਂ ਗੰਢਾਂ ਉਹ ਰੱਬ ਦੇ ਪਿਆਰਿਆਂ ਦੀਆਂ ਜੋੜੀਆਂ ਧੰਨ ਮਹਾਰਾਜ ਰਵਿਦਾਸ ਜੀਆਂ ਨੇ। ਸਾਧ ਸੰਗਤ ਜੀ, ਐਸੇ ਸਤਪੁਰਸ਼ਾਂ ਨੂੰ, ਐਸੇ ਮਹਾਪੁਰਸ਼ਾਂ ਨੂੰ, ਐਸੇ ਗੁਰਮੁਖਾਂ ਨੂੰ ਹਜ਼ਾਰਾਂ ਵਾਰ ਸਿਜਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰ ਕਰਨ। ਸਿੱਖ ਤਾਂ ਨਿਤ ਦੀ ਅਰਦਾਸ ਇਹ ਕਰਦਾ ਹੈ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਰੱਬ ਦੇ ਪਿਆਰਿਆਂ ਦੇ, ਗੁਰਮੁਖਾਂ ਦੇ, ਸਾਧੂਆਂ ਦੇ ਇਹ ਮੇਲੇ ਹੁੰਦੇ ਰਹਿਣ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ।